ਤੇ ਉਹਨਾਂ ਚ ਇੱਕ ਜਿਹੜਾ ਪ੍ਰਿੰਸ ਹੈ ਉਹਦੇ ਲੱਤ ਤੇ ਦੋ ਬੁਲੇਟ ਬੂਲਸ ਹੈਗੇ ਨੇ ਤੇ ਜਿਹੜਾ ਕਰਮਜੀਤ ਹੈ ਉਹਦੇ ਲੱਤ ਤੇ ਇੱਕ ਬੁਲੇਟ ਬੂਲ ਹੈ ਦੋਨਾਂ ਨੂੰ ਹਸਪੀਟਲ ਪਹੁੰਚਾਇਆ ਜਾ ਚੁੱਕੇ ਹੈ ਤੇ ਦੋਨੋਂ ਇਸ ਟਾਈਮ ਤੇ ਜੇਰੇ ਇਲਾਸਟ ਤੇ ਇਸ ਜਦੋਂ ਪ੍ਰੀਮੀਰੀ ਕੁਝ ਕਿਸ ਇਹਨਾਂ ਦੀ ਕੀਤੀ ਗਈ ਤਾਂ ਫਿਲਹਾਲ ਇਹ ਬਿਲਕੁਲ ਇਸ ਟੀਮ ਨੂੰ ਮੰਨਨੇ ਨੇ ਕਿ ਜਿਹੜੀ ਸਵਿਫਟ ਡਿਜ਼ਾਇਰ ਤੋਂ ਇਨਫੈਕਟ ਜਿਹੜੀ ਮਿਲੀ ਹੈ ਉਹ ਸਨੈਚਡ ਗੱਡੀ ਜੀ ਹੈ ਜਿਹੜੀ ਉਹ ਮਿਲੀ ਹੈ ਦੇ ਨਾਲ ਥਾਰ ਵੀ ਇਹਨਾਂ ਨੇ ਅਸਤਾਜ ਕੀਤੀ ਜਿਹੜੀ ਉਹ ਵੀ ਰਿਕਵਰ ਕਰ ਲਈ ਜਾਏਗੀ ਪਲਸ 82 ਸੈਕਟਰ ਵਾਲਾ ਇਨਸੀਡੈਂਟ ਵੀ ਮੰਨੇ ਨੇ ਤੇ ਇਸ ਤੋਂ ਇਲਾਵਾ ਜ਼ੀਰਾਗਪੁਰ ਦੇ ਵਿੱਚ ਤਿੰਨ ਐਕਸਟਰਸ਼ਨ ਕਾਲ ਸੀ ਦੋ ਦੋ ਪ੍ਰੋਪਰਟੀ ਡੀਲਰ ਨੂੰ ਆਈਆਂ ਸੀ ਤੇ ਇੱਕ ਹੋਰ ਐਕਸਟਰਸ਼ਨ ਕਾਲ ਸੀ ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵੀ ਉਹਨਾਂ ਨੂੰ ਵੀ ਇਹ ਰੈਗੂਲਰ ਥ੍ਰੈਟਸ ਜਾਰੀਆਂ ਸੀ ਇਨਫੈਕਟ ਇਹ ਵੀ ਚੀਜ਼ ਸਾਹਮਣੇ ਆ ਰਹੀ ਹੈ ਹਜੇ ਅਸੀਂ ਵੈਰੀਫਾਈ ਕਰਨੀ ਹੈ ਜਿਹੜਾ ਰਾਜਪੁਰੇ ਦਾ ਮੁੰਡਾ ਹੈ ਉਹ ਸ਼ਾਇਦ ਆਪ ਖੁਦ ਹੋਣੇ ਕਿਡਨੈਪਿੰਗ ਦਾ ਤੋਂ ਗੱਲ ਚ ਕਿ ਆਪਦੇ ਫਾਦਰ ਤੋਂ ਵੀ ਸ਼ਾਇਦ ਐਕਸਪਲੋਸ਼ਨ ਕੋਲੋਨੀ ਮੰਗੀਸ਼ੀ ਬਾਰੇ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਸਰ ਜੀ ਪੀ ਲੀਡਰਸ ਗੱਲ ਕਰ ਰਹੇ ਸਰ ਉਹ ਲੀਡਰ ਨਹੀਂ ਸੀ ਕਿਸੇ ਪਾਰਟੀ ਨਾਲ ਸੰਬੰਧ ਰੱਖ ਰਿਹਾ ਉਹ ਇੱਕ ਘਟਨਾ ਹੀ ਸੀ ਸਮਝੋ ਨਹੀਂ ਨਹੀਂ ਲੀਡਰ ਨਹੀਂ ਸੀ ਇੰਫੈਕਟ ਉਹ ਤਾਂ ਆਈ ਥਿੰਕ ਸਰਕਾਰੀ EMPLOYE ਨੇ ਜਿਹੜੇ ਇਹਦੇ ਫਾਦਰ ਨੇ ਤੇ ਉਹ ਸੀ ਡਿਟੇਲਸ ਦੇ ਵੇਚ ਪਈ ਸਰਕਾਰੀ ਦੇ ਕੋਈ ਕਹਿੰਦੇ ਨਹੀਂ ਕਿ ਸਾਹਮਣੇ ਆ ਰਹੇ ਕੋਈ ਗੈਂਗਸਟਰ ਕਨੈਕਸ਼ਨ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ ਕੋਈ ਗੈਂਗ ਦੇ ਨਾਲ ਦੇਖੋ ਜਿਵੇਂ ਕਿ ਤੁਸੀਂ ਜਾਣਦੇ ਹੋ ਹੁਣੇ ਇਨਸੀਡੈਂਟ ਹੋਇਆ ਹੈ ਜਿਹੜੀ ਪ੍ਰੀਲੀਮੀਨਰੀ ਪੁੱਛਗੀ ਚ ਹੈ ਉਸ ਸਾਹਮਣੇ ਇਹਨਾਂ ਦਾ ਗੈਂ ਤੇ ਜਿਸ ਸਾਧ ਨੂੰ ਦੇਖ ਰਹੇ ਹੋ ਬੜੀ ਕੀ ਕੀ ਨਸ ਕ੍ਰਾਈਮਸ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਗੀ ਇਹ ਆਲਰੇਡੀ 7-8 ਕ੍ਰਾਈਮਸ ਦਾ ਸਾਨੂੰ ਪ੍ਰੀਲੀਮਨਰੀ ਪਤਾ ਲੱਗ ਚੁੱਕੇ ਹਨ ਪੁੱਛ ਗੇਜ ਦੌਰਾਨ ਹੋਰ ਵੀ ਚੀਜ਼ਾਂ ਸਾਹਮਣੇ ਆਨ ਗਈਆਂ ਇਹਨਾਂ ਦੀਆਂ ਇਹਨਾਂ ਦੇ ਕੁਝ ਸਾਡੇ ਸਾਨੂੰ ਸਾਥੀ ਵੀ ਫਿਗਰ ਆਊਟ ਹੋਏ ਹਨ ਤੇ ਉਹ ਵੀ 체ਤੀ ਹੀ ਗ੍ਰਿਫਤਾਰ ਕਰ ਲਈਆਂ ਹਨ ਕੀ ਦਰਹਾਲਤ ਪਸਤਰਾ ਉਹਨਾਂ ਦੇ ਕੀ ਦੋਨੋਂ ਵੈਸੀ ਪ੍ਰਾਇਮਰੀ ਵੈਸੀ ਜੇਰੇ ਇਲਾਜ ਨੇ ਤੇ ਆਊਟ ਆਫ ਡੇਂਜਰ ਹੈ ਬਟ ਜੇਰੇ ਇਲਾਜ ਸਰ ਟੋਟਲ ਕਿੰਨੀ ਗਨ ਸ਼ਾਟ ਆਪਣੇ ਫਾਇਰਿੰਗ ਇੰਪਲੂਡ ਫਾਇਰ ਟੋਟਲ ਇਹਨਾਂ ਵੱਲੋਂ ਕਰੀਬ ਆਈ ਥਿੰਕ ਚਾਰਕ ਤਿੰਨ ਜਾਂ ਚਾਰ ਹੋਏ ਨੇ ਤੇ 6 ਪੰਜ ਛੇ ਫਾਇਰ ਸਾਡੇ ਵੱਲੋਂ ਹੋਏ ਨੇ ਤੇ ਟੋਟਲ 8-10 ਤੋਂ ਫਾਇਰ ਆਊਂਸ ਜੇਰੇ ਸਰ ਲਾਗੁੰਦੇ ਤਾਂ ਨਹੀਂ ਕਿਸੇ ਸਰ ਮਿਲਿਆ ਕੋਈ ਮੋਰ ਜੀ ਨਹੀਂ ਪੁਲਿਸ ਕੋਈ ਪੁਲਿਸ ਮੁਲਾਜ਼ਮ ਇੰਝ ਨਹੀਂ ਸਰ ਕਿੰਨੇ ਕੇਸਾਂ ਜਨ ਇਨਵੋਲਵ ਨੇ ਜੀ ਵੈਪਨ ਇਹਨਾਂ ਵੱਲੋਂ ਇਹਨਾਂ ਕੋਲ ਦੋ ਵੈਪਨ ਸੀਗੇ ਤੇ ਦੋਨੋਂ ਵੈਸੀ ਕ੍ਰਾਈਮ ਟੀਮ ਬਸ ਪਹੁੰਚ ਨਹੀਂ ਆਲੀ ਆ ਤੁਹਾਨੂੰ ਵੀ ਬਲੋਂ ਮੇਰੇ ਵੱਲੋਂ ਰਿਕੁਐਸਟ ਹੈ ਏਰੀਆ ਥੋੜਾ ਜਿਹਾ ਕਲੀਅਰ ਰੱਖੋ ਕਿਉਂਕਿ ਫਰੇਂਜ਼ਿਕ ਟੀਮ ਸੜੀ ਹਜੇ ਪਹੁੰਚ ਨਹੀਂ ਸਰ ਕਿੰਨੇ ਮਾਮਲੇ ਦਰਜ ਨੇ ਕਿੰਨੇ ਕਦੇ ਪਹਿਲਾਂ ਆਪਾਂ ਗੱਲ ਕਰੀਏ ਇਸੇ ਜ਼ਿਲ੍ਹੇ ਚ ਆਪਣੇ ਜ਼ਿਲ੍ਹੇ ਚ ਕਿੰਨੇ ਕ ਮਾਮਲੇ ਹਜੇ ਤੱਕ ਨਾ ਦੇਖ ਲਿਆ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਤਾਂ ਕਾਰ ਸਟੈਚਿੰਗ ਦੇ ਹੀ ਕੇਸਸ ਹੋ ਗਏ ਦੋ ਕਾਰ ਸਨੈਚ ਸਕਸੈਸਫੁਲ ਹੋ ਗਈ ਸੀ ਕਿਨਾਂ ਦੀ ਜਿਹੜੀ ਵਿਰਸਤਾ ਵਾਲੀ ਉਹ ਉਹ ਅਨਸਕਸੈਸਫੁਲ ਹੋਈ ਸੀ ਉਹ ਚ ਵੀ ਤਿੰਨ ਤਾਂ ਹੀ ਐਫ ਆਈ ਆਰ ਦਰਜ ਹੋ ਉਸ ਤੋਂ ਇਲਾਵਾ ਜਿਹੜੀ ਜ਼ੀਰਾਪੁਰ ਦੇ ਐਕਸਟਰਸ਼ਨ ਕੇ ਜਿਹੜਾ ਅੱਜ ਦਾ ਇਹ ਇੱਕ ਆਪਰੇਸ਼ਨ ਜਾਂ ਐਨਕਾਊਂਟਰ ਕਿਹਾ ਸਦੇ ਨੂੰ ਜਿਹੜਾ ਹੋਇਆ ਹੈ ਇਹ ਪਿਛਲੇ ਕੁਝ ਸਮੇਂ ਤੋਂ ਦੋ ਤਿੰਨ ਇਨਸੀਡੈਂਸ ਜਿਹੜੇ ਮੋਹੱਲੇ ਦੇ ਵਿੱਚ ਹੋਈ ਸੀਗੀ ਇੱਕ Swift Desire ਕੈਬ ਸੀਗੀ ਜਿਹੜੀ ਸਨੈਚ ਹੋਈ ਸੀ ਕੁਝ ਦਿਨ ਪਹਿਲਾਂ ਇੱਕ ਕੈਬ ਡਰਾਈਵਰ ਤੋਂ ਤੇ ਉਸ ਤੋਂ ਇਲਾਵਾ ਇੱਕ Thar ਗੱਡੀ ਸੀਗੀ ਜਿਹੜੀ ਖੇੜੀ ਤੋਂ ਸਨੈਚ ਹੋਈ ਸੀ ਤੇ ਉਸ ਤੋਂ ਇਲਾਵਾ ਕਿ 82 ਸੈਕਟਰ ਦੇ ਵਿੱਚ ਬਰਿਸ਼ਤਾ ਦੇ ਵਿੱਚ ਇੱਕ ਬੰਦਾ ਬੈਠ ਕੇ ਕਾਫੀ ਪੀ ਰਿਹਾ ਸੀ ਤੇ ਉਹਨੂੰ ਪੁਰਸਲ ਪੁਆਇੰਟ ਤੇ ਉਹ ਪਹਿਲਾਂ ਬਰਿਸ਼ਤਾ ਤੋਂ ਬਾਹਰ ਲੈ ਕੇ ਗਏ ਉਨਾ ਦਾ ਮੋਟਿਵ ਕਹਿੰਦੇ ਜਦੋਂ ਤੁਹਾਨੂੰ ਕੁਝ ਪ੍ਰੀਲੀਮਿਨਰੀ ਕੀਤੀ ਹੈ ਤਾਂ ਪਤਾ ਲੱਗਿਆ ਕਿ ਕਾਰ ਸਨੇਚਿੰਗ ਹੀ ਉਹਦਾ ਮੋਟਿਵ ਸੀਗਾ ਤੇ ਬਾਅਦ ਚੋ ਲੜਕਾ ਭੱਜ ਗਿਆ ਉਸ ਨੂੰ ਮੌਕੇ ਦੇ ਤੁਸੀਂ ਕਵਰ ਵੀ ਕੀਤਾ ਸੀ ਉਸ ਟਾਈਮ ਤੇ ਤੇ ਇਹ ਤਿੰਨ ਇਨਸੀਡੈਂਸਿਸ ਦੀ ਅਸੀਂ ਭਾਲ ਕਰ ਰਹੇ ਸੀਗੇ ਤੇ ਭਾਲ ਦੌਰਾਨ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਝ ਨਟੋਰੀਅਸ ਬੰਦੇ ਜਿਹੜੇ ਹੈਗੇ ਜਿਹੜੇ ਕਿ ਇਸ ਇਨ੍ਹਾਂ ਇਨਸੀਡੈਂਸਿਸ ਨਾਲ ਜੁੜੇ ਹੋਏ ਹੋ ਸਕਦੇ ਹੈ ਤਾਂ ਉਹ ਇਸ ਏਰੀਆ ਦੇ ਵਿੱਚ ਰਹਿ ਰਹੇ ਨੇ ਤੇ ਘੁੰਮ ਰਹੇ ਨੇ ਸਾਡਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਤਾਂ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਇੱਕ ਅਨਜਾਨ ਗੱਡੀ ਉੱਤੇ ਖੜੀ ਹੈਗੀ ਹੈ ਸ਼ਾਇਦ ਜੋ ਨਾਕੇ ਨੂੰ ਦੇਖ ਕੇ ਰੁਕੀ ਸੀ ਤਾਂ ਇਮੀਡੀਏਟਲੀ ਸੈਸੀ ਡੀਐਸਪੀ ਡੀ ਗੁਸ਼ੇਰ ਅਤੇ ਇਨਚਾਰਜ ਸੀ ਨੇ ਆਪਣੀ ਗੱਡੀਆ ਉਸ ਗੱਡੀ ਦੇ ਅੱਗੇ ਲਗਾ ਕੇ ਰੋਕ ਲਈ ਉਸ ਬੰਦੇ ਨੇ ਜਿਹੜੇ ਦੋ ਬੰਦੇ ਸੀਗੇ ਉਸ ਗੱਡੀ ਦੇ ਵਿੱਚ ਜਿਹੜੇ ਕਿ ਹੁਣ ਆਇਡੈਂਟੀਫਾਈ ਹੋਏ ਨੇ ਪ੍ਰਿੰਸ ਉਸ ਪਰਮਵੀਰ ਜਿਹੜਾ ਕਿ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਇੱਕ ਕਰਮਜੀਤ ਜਿਹੜਾ ਕਿ ਕੁਰਕ ਖੇਤਰਾ ਦਾ ਰਹਿਣ ਵਾਲਾ ਹੈ ਤੇ ਇਹ ਦੋ ਬੰਦੇ ਜਿਹੜੇ ਹੈਗੇ ਆਡੈਂਟੀਫਾਈ ਬਾਅਦ ਚੁਏ ਨਹੀਂ ਹੁਣ ਤੇ ਇਹਨਾਂ ਦੋਨਾਂ ਨੇ ਪਹਿਲਾਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਗੱਡੀ ਦੇ ਬਦਕਦਰ ਦੋ ਗੱਡੀਆਂ ਵੱਲੋਂ ਠੇਰਾ ਪੈ ਗਿਆ ਤਾਂ ਇਹਨਾਂ ਨੇ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਤੁਸੀਂ ਦੇਖ ਸਕਦੇ ਹੋ ਤੇ ਜਦੋਂ ਫਿਰ ਇਹ ਗੱਡੀ ਤੋਂ ਬਾਹਰ ਨਿਕਲ ਕੇ ਭੱਜਣ ਲੱਗੇ ਤੇ ਫਾਇਰਿੰਗ ਕਰ ਰਹੇ ਸੀਗੇ ਤਾਂ ਪਹਿਲਾਂ ਸਾਡੀ ਟੀਮ ਵੱਲੋਂ ਹਵਾਈ ਫਾਇਰ ਕਰਕੇ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਤੇ ਉਸ ਤੋਂ ਬਾਅਦ ਜਦੋਂ ਇਹ ਫਾਇਰਿੰਗ ਕਰਨ ਤੋਂ ਨਹੀਂ ਰੁਕੇ ਤਾਂ ਇਮੀਡੀਏਟਲੀ ਉਹਨਾਂ ਦੀ ਲੈਗਸ ਦੇ ਉੱਤੇ ਜਿਹੜੀ ਸੀਗੀ ਬੁਲੇਟ ਇੰਕਰੀਜ਼ ਨਹੀਂ ਆਈਆਂ ਉਹ ਫਿਤੀਆਂ ਨਹੀਂ ਆ ਤੇ ਉਹਨਾਂ ਚੋਂ ਇੱਕ ਜਿਹੜਾ ਪ੍ਰਿੰਸ ਹੈ ਉਹਦੇ ਲਗਭਗ ਤੇ ਦੋ ਬੁਲੇਟ ਬੂਲਸ ਹੈਗੇ ਨੇ ਤੇ ਜਿਹੜਾ ਕਰਮਜੀਤ ਹੈ ਉਹਦੇ ਲਗਭਗ ਇੱਕ ਬੁਲੇਟ ਬੂਲ ਹੈ ਦੋਨਾਂ ਨੂੰ ਹਸਪੀਟਲ ਪਹੁੰਚਾਇਆ ਜਾ ਚੁੱਕੇ ਹੈ ਤੇ ਦੋਨੋਂ ਇਸ ਟਾਈਮ ਤੇ ਜੇਰੇ ਇਲਾਜ ਤੇ ਇਹ ਇਸ ਜਦੋਂ ਪ੍ਰੀਲੀਮਰੀ ਪੁਛਗਿਸ਼ ਇਹਨਾਂ ਦੀ ਕੀਤੀ ਗਈ ਤਾਂ ਫਿਲਹਾਲ ਇਹ ਬਿਲਕੁਲ ਇਸ ਟੀਮ ਨੂੰ ਮੰਨੇ ਨੇ ਕਿ ਜਿਹੜੀ ਸ਼ਿਫਟ ਡਿਜ਼ਾਇਰ ਤਾਂ ਇਨਫੈਕਟ ਜਿਹੜੀ ਮਿਲੀ ਹੈ ਉਸ ਨੈਸ਼ਡ ਗੱਡੀ ਦੀ ਹੈ ਜਿਹੜੀ ਉਹ ਮਿਲੀ ਹੈ ਦੇ ਨਾਲ ਥਾਰ ਵੀ ਇਹਨਾਂ ਨੇ ਸਟੇਜ ਕੀਤੀ ਅਕਾ ਟੋ ਪਰਮਿੰਦਰ ਜੀ ਜੀ ਅੱਜ ਜਿਹੜੇ ਬੂ ਬਰਮਾਚਾਂ ਦੇ ਵਿੱਚ ਜਿਹੜਾ ਪੋਸਟ ਇਨ ਕੰਪਟੂਰ ਹਸਪਤਾਲ ਲੈ ਕੇ ਆਏ ਨੇ ਕਿਸ ਤਰ੍ਹਾਂ ਦੀ ਹਾਲਤ ਹੈ ਕਿੰਨੀਆਂ ਘੂੜੀਆਂ ਦੋਨਾਂ ਦੇ ਰਿਕਨ ਕੀ ਨਾਲ ਦੇਖੋ ਇੱਕ ਤਾਂ ਸਾਡੇ ਕੋਲ ਕਰਮਜੀਤ ਸਿੰਘ ਆਏ ਸੀ ਤਕਰੀਬਨ 1 ਵਜੇ ਦੇ ਕਰੀਬ ਸੀ ਇਹ ਸਟਾਫ ਵਾਲੇ ਕਰਮਜੀਤ ਸਿੰਘ ਤੇ ਪਰਮਵੀਰ ਸਿੰਘ ਨੂੰ ਜ਼ਖਮੀ ਹਾਲਤ ਚ ਲੈ ਕੇ ਆਏ ਇੱਕ ਜਿਹੜਾ ਪਰਮਵੀਰ ਸਿੰਘ ਉਹਦੇ ਗੋਡੇ ਤੇ ਛੱਡ ਦਾ ਨਿਸ਼ਾਨ ਸੀ ਜਦੋਂ ਦੇਖਿਆ ਗਿਆ ਕਿ ਉਹਦੇ ਬੁਲਟ ਇੰਜਰੀ ਦਾ ਨਿਸ਼ਾਨ ਲੱਗ ਰਿਹਾ ਕਿਉਂਕਿ ਉਹ ਇੱਕ ਜ਼ਖਮ ਐਂਟਰੀ ਵੂਡ ਹੈ ਇੱਕ ਐਗਜ਼ਿਟ ਵੂਡ ਹੈ ਤੇ ਬਾਅਦ ਚ ਅਸੀਂ ਉਹਦਾ ਟ੍ਰੀਟਮੈਂਟ ਸਟਾਰਟ ਕਰਨ ਤੋਂ ਬਾਅਦ ਜਦੋਂ ਐਕਸ-ਰੇ ਵਗੈਰਾ ਕਰਾਇਆ ਐਕਸ-ਰੇ ਵਿੱਚ ਨਾ ਬੁਲਟ ਵੀ ਜ਼ਖਮ ਦੇ ਵਿੱਚ ਕੋਈ ਗੋਲੀ ਨਹੀਂ ਮਿਲੀ ਨਾ ਕੋਈ ਪੈਲੇਟ ਮਿਲੇ ਕੋਈ ਫ੍ਰੈਕਚਰ ਵੀ ਨਹੀਂ ਆਇਆ ਤੇ ਜਿਹੜਾ ਕਰਮਜੀਤ ਸਿੰਘ ਹੈ ਉਹਦੇ ਪੈਰ ਤੇ ਸੇਮ ਨਿਸ਼ਾਨ ਹੈ ਜੀ ਬੁਲਟ ਇੰਜਰੀ ਦਾ ਐਂਟਰੀ ਤੇ ਐਗਜ਼ਿਟ ਉਹਦੇ ਵਿੱਚ ਵੀ ਐਕਸਰੇ ਤੋਂ ਬਾਅਦ ਕੋਈ ਬੁਲੇਟ ਕੋਈ ਸਾਨੂੰ ਬੁਲੇਟ ਦੇ ਅੰਦਰ ਐਂ ਦਾ ਪ੍ਰੂਫ ਨਹੀਂ ਮਿਲਿਆ ਨਾ ਕੋਈ ਪੈਲੇਟ ਆ ਉਹਦੇ ਵਿੱਚ ਤੇ ਐਕਸਰੇ ਤੋਂ ਬਾਅਦ ਫ੍ਰੈਕਚਰ ਵੀ ਕੋਈ ਨਹੀਂ ਗਿਆ ਹਾਲਤ ਠੀਕ ਹਾਲਸ ਸਟੇਬਲ ਹੈ ਦੋ ਪੇਸ਼ੈਂਟਸ ਸਟੇਬਲ ਕਿੰਨੀਆਂ ਗੋਲੀਆਂ ਲੱਗੀਆਂ ਹੋਗੀਆਂ ਸਿੰਗਲ ਸਿੰਗਲ ਗੋਲੀ ਸਰ ਦੋਨੋਂ ਦੋਨੋਂ ਦੇ ਇੱਕ ਇੱਕ ਹੂਂਡ ਹੈ ਇੱਕ ਦੇ ਪੈਰ ਤੇ ਹੈ ਇੱਕ ਦੇ ਨੀ ਜੁਆਇੰਟ ਤੇ ਹੈ ਠੀਕ ਹੈ ਉਹਨਾਂ ਚ ਇੱਕ ਜਿਹੜਾ ਪ੍ਰਿੰਸ ਹੈ ਉਹਦੇ ਲੱਤੇ ਦੋ ਬੁਲੇਟ ਗੁਨਸ ਹੈਗੇ ਨੇ ਤੇ ਜਿਹੜਾ ਗਰਮਜੀਤ ਹੈ ਉਹਦੇ ਲੱਤੇ ਇੱਕ ਬੁਲੇਟ ਗੁਨ ਹੈ ਦੋਨਾਂ ਨੂੰ ਹਸਪੀਟਲ ਪਹੁੰਚਾਇਆ ਜਾ ਚੁੱਕੇ ਹੈ ਤੇ ਦੋਨੋਂ ਇਨਸਟੈਂਟ ਤੇ ਜ਼ੇਰੇ ਇਲਾਜ ਤੇ ਇਹ ਇਸ ਜਦੋਂ ਪ੍ਰਾਇਮਰੀ ਕੁਝ ਕਿਸੇ ਨਾਲ ਦੀ ਕੀਤੀ ਗਈ ਤਾਂ ਫਿਲਹਾਲ ਇਹ ਬਿਲਕੁਲ ਇਸ ਟੀਮ ਨੂੰ ਮੰਨੇ ਨੇ ਕਿ ਜਿਹੜੀ ਸਵਿਫਟ ਡਿਜ਼ਾਇਰ ਤਾਂ ਇਨਫੈਕਟ ਜਿਹੜੀ ਮਿਲੀ ਹੈ ਉਹ ਸਨੈਚਡ ਗੱਡੀ ਜੀ ਹੈ ਜਿਹੜੀ ਉਹ ਮਿਲੀ ਹੈ ਦੇ ਨਾਲ ਥਾਰ ਵੀ ਇਹਨਾਂ ਨੇ ਸਟੇਟ ਕੀਤੀ ਸੀ ਜਿਹੜੀ ਉਹ ਵੀ ਰਿਕਵਰ ਕਰਮੀ ਜਾਏਗੀ ਪਲਸ 82 ਸੈਕਟਰ ਵਾਲਾ ਇਨਸੀਡੈਂਟ ਵੀ ਮੰਨੇ ਨੇ ਤੇ ਇਸ ਤੋਂ ਇਲਾਵਾ ਜ਼ੀਰਾਤਪੁਰ ਦੇ ਵਿੱਚ ਤਿੰਨ ਐਕਸਟਰਸ਼ਨ ਕਾਲ ਸੀ ਦੋ ਦੋ ਬ੍ਰੋਕਰੀ ਡੀਲਰਸ ਨੂੰ ਆਈਆਂ ਸੀ ਤੇ ਇੱਕ ਹੋਰ ਐਕਸਟਰਸ਼ਨ ਕਾਲ ਸੀ ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵੀ ਉਹਨਾਂ ਨੂੰ ਵੀ ਇਹ ਰੈਗੂਲਰ ਥ੍ਰੈਟਸ ਆ ਰਹੀਆਂ ਸੀ ਇਨਫੈਕਟ ਇਹ ਵੀ ਚੀਜ਼ ਸਾਹਮਣੇ ਆ ਰਹੀ ਹੈ ਹਜੇ ਅਸੀਂ ਵੈਰੀਫਾਈ ਕਰਨੀ ਹੈ ਜਿਹੜਾ ਰਾਜਪੁਰੇ ਦਾ ਮੁੰਡਾ ਹੈ ਉਹ ਸ਼ਾਇਦ ਆਪ ਖੁਦ ਹੋਣੇ ਕਿਡਨੈਪਿੰਗ ਦਾ ਤੋਂ ਗੱਲ ਰਚ ਕੇ ਆਪਦੇ ਫਾਦਰ ਤੋਂ ਵੀ ਸ਼ਾਇਦ ਐਕਸਪਲੋਸ਼ਨ ਕੋਲ ਨੇ ਮੰਗੀਸੀ ਪੜੇ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ ਸਰ ਜੀ ਪੀ ਲੀਡਰ ਦੀ ਗੱਲ ਕਰ ਰਹੇ ਹੋ ਸਰ ਇਹ ਲੀਡਰ ਨਹੀਂ ਸੀ ਕਿਸੇ ਪਾਰਟੀ ਨਾਲ ਸੰਬੰਧ ਰੱਖ ਰਿਹਾ ਉਹ ਨਹੀਂ ਇੱਕ ਘਟਨਾ ਹੈ ਸੀ ਸਾਹਮਣੇ ਨਹੀਂ ਨਹੀਂ ਲੀਡਰ ਨਹੀਂ ਸੀ ਇੰਪੈਕਟ ਹੋਤਾ ਆਈ ਥਿੰਕ ਸਰਕਾਰੀ ਏਮਪਲੋਈ ਨੇ ਜਿਹੜੇ ਦੇ ਫਾਦਰ ਨੇ ਤੇ ਉਹ ਸੀ ਡਿਟੇਲਸ ਦੇ ਵੇਪਰ ਕੋਈ ਗੈਂਗ ਦਾ ਨਾਮ ਐਕਸਪੋਜ਼ ਸਾਹਮਣੇ ਆ ਰਿਹਾ ਕੋਈ ਗੈਂਗਸਟਰ ਕਨੈਕਸ਼ਨ ਦੇ ਨਾਲ ਇਹਨਾਂ ਦਾ ਕੋਈ ਸੰਬੰਧ ਦੇ ਕੋਈ ਗੈਂਗਸਟਰ ਨਾਲ ਦੇਖਿਓ ਜਿਵੇਂ ਕਿ ਤੁਸੀਂ ਜਾਣਦੇ ਹੋ ਹੁਣੇ ਇਨਸੀਡੈਂਟ ਹੋਇਆ ਹੈ ਜਿਹੜੀ ਪ੍ਰੀਲੀਮਰੀ ਦੀ ਪੁੱਛਗਿੱਛ ਆ ਰਹੇ ਸਨ ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਬੜੀ ਕੀ ਕੀ ਨਸ ਕ੍ਰਾਈਮਸ ਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਗੀ ਇਹ ਆਲਰੇਡੀ 7-8 ਕ੍ਰਾਈਮਸ ਸਾਨੂੰ ਪ੍ਰੀਲੀਮਨਰੀ ਪਤਾ ਲੱਗ ਚੁੱਕੇ ਹਨ ਕੁਝ ਕੁਝ ਦੌਰਾਨ ਹੋਰ ਵੀ ਚੀਜ਼ਾਂ ਸਾਹਮਣੇ ਆਂਦੀਆਂ ਇਹਨਾਂ ਦੀਆਂ ਇਹਨਾਂ ਦੇ ਕੁਝ ਸਾਡੇ ਸਾਨੂੰ ਸਾਥੀ ਵੀ ਫਿਗਰ ਆਊਟ ਹੋਏ ਹਨ ਤੇ ਉਹ ਵੀ ਛੇਤੀ ਹੀ ਗ੍ਰਿਫਤਾਰ ਕਰਨਗੇ ਸਰ ਹਾਲਤ ਕਿਸ ਤਰ੍ਹਾਂ ਹੁੰਦਾ ਦੇ ਕੀ ਦੋਨੋਂ ਵੈਸੀ ਪ੍ਰੇਮਾ ਵੈਸੀ ਜੇਰੇ ਇਲਾਜ ਨੇ ਤੇ ਆਊਟ ਆਫ ਡੇਂਜਰ ਹੈ ਬਟ ਜੇਰੇ ਇਲਾਜ ਸਰ ਟੋਟਲ ਕਿੰਨੀ ਗਨ ਸ਼ਾਟ ਨੇ ਪਾਇਰੋ ਇੰਪਲੂਡ ਫਾਇਰ ਟੋਟਲ ਇਹਨਾਂ ਵੱਲੋਂ ਕਰੀਬ ਆਈ ਥਿੰਕ ਚਾਰਕ ਤਿੰਨ ਜਾਂ ਚਾਰ ਹੋਏ ਨੇ ਤੇ ਛੇਕ ਪੰਚੇ ਫਾਇਰਸ ਸਾਡੇ ਵੱਲੋਂ ਹੋਏ ਨੇ ਤੇ ਟੋਟਲ 8-10 ਤੋਂ ਫਾਇਰ ਰਾਉਂਡਸ ਜੇਰੇ ਲਾ ਗੁੰਮ ਦੇ ਤਾਂ ਕਿਸੇ ਸਰ ਮਿਲਿਆ ਕੋਈ ਪੁਲਿਸ ਕੋਈ ਪੁਲਿਸ ਮੁਲਾਜ਼ਮ ਇੰਜਰ ਨਹੀਂ ਸਰ ਕਿੰਨੇ ਕੇਸਾਂ ਚ ਇਨਵੋਲਵ ਨੇ ਜੀ ਵੈਪਨ ਇਹਨਾਂ ਵੱਲੋਂ ਇਹਨਾਂ ਕੋਲ ਦੋ ਵੈਪਨ ਸੀਗੇ ਤੇ ਦੋਨੋਂ ਵੈਸੇ ਅਸੀਂ ਟੀਮ ਬਸ ਪਹੁੰਚਨੀ ਆਲੀ ਹੈ ਤੁਹਾਨੂੰ ਵੀ ਬਲੋਂ ਮੇਰੇ ਵੱਲੋਂ ਰਿਕੁਐਸਟ ਹੈ ਏਰੀਆ ਥੋੜਾ ਜਿਹਾ ਕਲੀਅਰ ਰੱਖੋ ਕਿਉਂਕਿ ਫਰੇਂਜ਼ਿਕ ਟੀਮ ਸਾਡੀ ਹਜੇ ਪਹੁੰਚ ਨਹੀਂ ਕਿੰਨੇ ਮਾਮਲੇ ਦਰਜ ਨੇ ਕਿੰਨੇ ਪਹਿਲਾਂ ਆਪਾਂ ਗੱਲ ਕਰੀਏ ਇਸੇ ਜ਼ਿਲ੍ਹੇ 'ਚ ਆਪਣੇ ਜ਼ਿਲ੍ਹੇ 'ਚ ਕਿੰਨੇ ਕ ਮਾਮਲੇ ਹਨ ਤੱਕ ਨਾ ਦੇਖ ਲਈ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਤਾਂ ਕਾਰ ਸਟੈਚਿੰਗ ਦੇ ਹੀ ਕੇਸਸ ਹੋ ਗਏ ਦੋ ਕਾਰ ਸਨੇਚ ਸਕਸੈਸਫੁਲ ਹੋ ਗਈ ਸੀ ਕਿਨਾਂ ਦੀ ਜਿਹੜੀ ਵਿਰਸਤਾ ਵਾਲੀ ਉਹ ਉਹ ਅਨਸਕਸੈਸਫੁਲ ਹੋਈ ਸੀ ਉਹ ਵੀ ਦਿਨ ਤਾਂ ਹੀ ਐਫ ਆਈ ਆਰ ਦਰਜ ਸੀ ਉਸ ਤੋਂ ਇਲਾਵਾ ਜਿਹੜੀ ਜ਼ੀਰੋਕਪੁਰ ਦੇ ਐਕਸਟਰਸ਼ਨ ਕੇਸਸ ਹੈ ਉਹ ਵੀ ਦਰਜ ਨੇ